thank ah, que...

गुरमुख नाम देम आसिया गे चङियां आलकरे ते ਸਮਨ ਨੂੰ ਸਮਝਾ ਹਰਨ ਸੁਨ ਬਿਨਾ ਹਰ ਜਸ ਸੁਨ ਤ ਕਹਨ ਸਕੀਨਾ ਇਸ ਮਨ ਕੋ ਸਮਝਾਈ ਇਸ ਮਨ ਕੋ ਸਮਝਾਈ ਵਾਈ ਰੇ ਇਸ ਮਨ ਕੋ ਸਮਝਾਈ ਨਾਨਕ ਦਾਸ ਤੁਝੇ ਸਮਝਾਵਤ ਇਸ ਮਨ ਕੋ ਸਮਝਾ देखिया जुवारी सब सुख मांगे नाम विसारी इस मन समझा सारो दिल मजूरी करे हर सिमरन की बेला बजर सिर परे इस मन को समझा इस मन को हर राज मन बोरा रे बिख पच हर राझ मन बोरा रे गेहूं न राम

Ah. Oh. ha right. i uh -oh. ਦੇ ਨਾਮ ਦਾ ਜਹਾਜ਼ ਜਾ ਰਹੀ ਮਤ ਰਹਿ ਜਾਂ ਵਾਹਿਗੁਰੂ ਨਾਮ ਜਹਾਜ਼ ਹੈ ਚੜੇ ਸਹੂਤਰੇ ਤੂੰ ਵੀ ਚੜ ਜਾ ਬਾਬਾ ਜੀ ਆਖਦੇ ਸਨ ਇਹ ਨਾਮ ਦਰਗਾਹ ਦਾ ਟਿਕਟ ਹੈ ਜਿਸ ਕੋਲ ਟਿਕਟ ਨਹੀਂ ਉਹਨੂੰ ਕੌਣ ਥੇ ਜਾਣ ਦੇਵੇਗਾ ਇਸ ਟਿਕਟ ਨੂੰ ਰੋਜ਼ ਪੱਕਾ ਕਰਨਾ ਹੈ ਹਰ ਰੋਜ਼ ਸੰਭਾਲਣਾ ਹੈ ਕੀਮਤੀ ਸ਼ੈ ਨੂੰ ਜਿਵੇਂ ਮੁਰਮੁਰ ਵੇਖ ਲੈਨੇ ਵੀ ਹੈ ਨਾ ਤਸੱਲੀ ਕਰ ਲੈਨੇ ਵੀ ਕਿਤੇ ਡਿਗਤਾ ਨਹੀਂ ਪਈ ਕਿਤੇ ਗਵਾਜ ਤਾਂ ਨਹੀਂ ਗਈ ਕਿਤੇ ਰੱਖ ਕੇ ਭੁੱਲ ਤਾਂ ਨਹੀਂ ਗਿਆ ਇਸੇ ਤਰ੍ਹਾਂ ਨਾਮ ਦਰਗਾਹ ਦਾ ਟਿਕਟ ਹੈ ਔਰ ਹਰ ਰੋਜ਼ ਜਪਣੇ ਸ੍ਰੀ ਵਾਹਿਗੁਰੂ ਸਹਿਬ ਦਾ ਕੀਧਾ ਕਰਦੇਨ ਸਮਝ ਮਨ ਬਉਰਾ ਰੇ ਇਹ ਮੇਰੇ ਮਨ ਬਉਰੇ ਤੂੰ ਬਉਰਾ ਹੈ ਨਾ ਤੂੰ ਮੂਰਖ ਹੈ ਨਾ ਸਮਾਰ ਨੂੰ ਪਾਗਲ ਸਦਾਈ ਵੀ ਆਖਿਆ तो दिन दीवाने दीन विसारे विशारे तो दीवाने तू दीन बिसारे और विसारे अभी किस खातर है दीन गवाया दुनिया दीन गवाया दुनि से और जिस दुनिया वास्ते दीन गवाया सी, तो दुनी न चाली और कोई अगह टिकटता नहीं सी वो सीता इच्छा ही री ਤੇ ਦੀਨ ਤੂੰ ਗਵਾ ਬੈਠਾ ਟਿਕਟ ਤੂੰ ਵਣਿਆ ਬੈਠਾ ਟਿਕਟ ਪੱਲੇ ਨਾ ਬੱਧਾ ਹੁਣ ਤੂੰ ਨਾ ਦੀਨ ਜੋਗਾ ਨਾ ਦੁਨੀਆ ਜੋਗਾ ਭਾਈ ਬੰਦੀ ਹੇਤ ਚੁਕਾਇਆ ਦੁਨੀਆ ਕਾਰਨ ਦੀਨ ਗਵਾਇਆ ਸਹਿਬ ਸਮਝਾंदे ਇਹਨ ਸਮਝੋ ਮਾਨ ਬਹਰੇ ਰੇ ਗਹਿਉ ਨਾ ਰਾਮ ਜਹਾਜ਼ ਮਨ ਬਹਰੇ ਤੂੰ ਅਜੇ ਵੀ ਨਹੀਂ ਸਮਝਿਆ ਨਾਮ ਦਾ ਜਹਾਜ਼ ਜਾ ਰਿਹਾ ਤੂੰ ਅਜੇ ਵੀ ਟਿਕਟ ਨਹੀਂ नहीं लीती। अजे भी तू नाम दे जहाजे नहीं चढ़िया कैसे मन तरेगा संसार सागर विखय को बना ये विखया संसार है ये जहर भरिया है इस विच गर्क जाएगा मुड़ उभरेगा कदों ਇਹ ਸਾਗਰ ਸੋਈ ਤਰੈ ਜੋ ਹਰ ਗੁਣ ਗਾ ਇਹ ਸਾਗਰ ਸੋਈ ਤਰੈ ਜੋ ਹਰ ਗੁਣ ਗਾਏ ਤੇ ਹਰ ਗੁਣ ਕਿਵੇਂ ਗਾ ਸਕਦਾ ਸਹਿਬ ਅਕਾਲ ਪੁਰਖ ਦੇ ਸਾਧ ਸੰਗਤ ਕੇ ਸੰਗ ਵਸੈ ਸਾਧ ਸੰਗਤ ਦੇ ਸੰਗ ਵਸੇ ਗੁਰਮੁਖਾਂ ਦੀ ਸੰਗਤ ਕਰੇ ਜਪਣ ਵਾਲਿਆਂ ਦੀ ਜਿੱਥੇ ਜਾ ਕੇ ਚਿਤ ਆਵੇ ਸ੍ਰੀ ਵਾਹਿਗੁਰੂ ਇਹ ਸਾਗਰ ਸੋਈ ਤਰੈ ਕਿੱਡੀ ਸੌਖੀ ਨਿਸ਼ਾਨੀ ਦਿੱਤੀ ਹੈ ਹਰ ਇੱਕ ਬੰਦਾ ਸਮਝ ਸਕਦਾ ਹੈ ਔਰ ਆਪਣਾ ਗਵਾ ਆਪ ਹੈ ਕਿ ਮੈਨੂੰ ਕਿੱਥੇ ਜਾ ਕੇ ਨਾਮ ਚੇਤੇ ਆਉਂਦਾ ਬਸ ਜਿੱਥੇ ਨਾਮ ਚਿਤ ਆਵੇ ਸਮਝ ਲਵੋ ਇਹ ਇਥਾ ਮੇਰੇ ਤਰਨ ਦਾ ਸਾਧ ਸੰਗਤ ਕੇ ਸੰਗ ਵਸੇ ਵੱਡ ਭਾਗੀ ਪਾਏ ਪਰ ਇਥਾ ਕਿਸ ਨੂੰ ਨਸੀਬ ਇਹ ਵਈ ਵੱਡਿਆਂ ਪਾਗਾ ਵਾਲਿਆਂ ਇਸ ਤੇ ਵੱਡਿਆਂ ਵੱਡੇ ਪਾਗ ਹੋਣਗੇ ਉਹਨੂੰ ਸੰਗਤ ਵਿੱਚ ਬੈਠਣ ਦੀ ਉਹ ਗੀਤ ਆ ਮਿਲੇਗੀ ਔਰ ਜਿਹਨੂੰ ਸੰਗਤ ਵਿੱਚ ਬਹਿਣ ਦੀ ਥਾਂ ਮਿਲ ਗਈ ਹੈ ਉਹਨੂੰ ਚਿਤ ਆ ਗਿਆ ਸ੍ਰੀ ਵਾਹਿਗੁਰੂ ਔਰ ਚੇਤੇ ਹੀ ਤਾਂ ਕਰਣਾ ਇਸੇ ਵਾਸਤੇ ਬਾਣੀ ਵਿੱਚ ਪਈ ਆਖਦੇ ਸਮਝ ਮਨ ਬਵਰਾ ਰੇ ਉਹ ਗਹਿੋ ਨਾ ਰਾਮ ਜਹਾਜ ਆ ਵੇਖੀ ਬੰਦਰ ਕਿਵੇਂ ਫੜਿਆ ਗਿਆ ਕਿੱਡਾ ਚਲਾਕ ਔਰ ਕਿਤਨਾ ਚਤਰ ਇਹਨੂੰ ਨੇੜੇ ਨਾ ਆਉਣਾ ਦੇਵੇ ਮਾਰਠ ਪੋਸਿਆਂ ਕਿਤੇ ਦਾ ਕਿਤੇ ਗਿਆ ਉਹਨੂੰ ਸਿਰਫ ਧਰਤੀ ਤੇ ਹੀ ਰਸਤਾ ਨਹੀਂ ਉਹਨੂੰ ਦਰਖਤ ਵੀ ਰਾਹ ਦਿੰਦੇ ਇੱਕ ਦਰਖਤ ਤੋਂ ਛਾਲ ਮਾਰੀ ਦੂਜੇ ਤੇ ਜਾ ਪਿਆ ਪਰ ਇਹ ਤੇਰੇ ਵਸ ਆ ਗਿਆ ਕਿਵੇਂ ਆ ਗਿਆ ਅਖੇ ਮੁੱਠ ਛੋਲੇ ਆ ਉਹ ਕੁੱਜੀ ਵਿੱਚ ਪਾ ਕੇ ਤੇ ਕੁੱਜੀ ਜ਼ਮੀਨ ਵਿੱਚ ਗੱਡ ਦਿੱਤੀ ਬਾਂਦਰ ਨੇ ਵੇਖਿਆ ਛੋਲੇ ਕਿ ਮੇਰੀ ਖਰਾਕ ਹੈ ਖਾਣ ਵਾਸਤੇ ਖੋਲ ਆ ਬੈਠਾ किदा ललचाए हो जरा ना सोचया ये तो कोई फाई है जो मेरे फाउन वास्ते लगी पी दिन जेती फाही जेती कड़ी तेती फाही जेती कड़ी फाही तेती, तेती रस रस चोग चुगे नित फासे और छूटस मूड़े कमन गुणी ਆ ਰੋਜ ਰਸਕਸ ਖਾਂਦਾ ਪੀਂਦਾ ਪਹਿਨਦਾ ਸੌਂਦਾ ਸੁਆਦ ਲੈਂਦਾ ਹੈ ਤਾਂ ਤੂੰ ਆਪਣੇ ਆਪ ਨੂੰ ਫਸਾ ਲਿਆ ਮੈਨੂੰ ਇਹ ਦੱਸ ਬਈ ਛੁੱਟੇਗਾ ਕਿ ਛੁੱਟ ਸਮੂੜੇ ਕਮਨ ਗੁਣੀ ਕਿਸ ਗੁਣ ਕਰਕੇ ਛੁੱਟੇਗਾ ਆ ਵੇਖ ਬੰਦਰ ਫੜਿਆ ਗਿਆ ਮੁੱਠ ਸੋਨਿਆਂ ਦੀ ਵੇਖ ਮਨ ਲਲਚਾਇਆ ਤੇ ਉਸ ਖੁੱਜੀ ਵਿੱਚ ਹੱਥ ਪਾ ਲਿਆ ਤੇ ਮੁੱਠ ਭਰ ਲਈ ਛੋਲਿਆਂ ਦੀ ਹੱਥ ਬਾਹਰ ਕੱਢਦਾ ਉਹ ਮੁੱਠ ਮਿੱਟੀ ਹੋਈ ਹੈ ਬਾਹਰ ਆਉਂਦੀ ਨਹੀਂ ਖੁੱਲਾ ਹੱਥ ਤਾਂ ਅੰਦਰ چلا ਗਿਆ ਇਹ ਸਵੇਲੇ ਮੁੱਠ ਛੋਲਿਆਂ ਦੀ ਪਰ ਲਈ ਤੇ ਹੱਥ ਬਾਹਰ ਨਹੀਂ ਆਉਂਦਾ ਇਤਨੀ ਅਕਲ ਨਾ ਆਈ ਬਈ ਮੁੱਠ ਛੱਡ ਦੇ ਇਹ ਛੋਲੇ ਹੀ ਪਰ ਆਕਰ ਛੋਲੇ ਖਾਣ ਨੂੰ ਮਨ ਲਲ ਚਾਇਆ ਉਹ ਮੁੱਠ ਛੋਲਿਆਂ ਦੀ ਛੱਡ ਨਹੀਂ ਸਕਿਆ ਤੇ ਫੜਿਆ ਗਿਆ ਮਨਦਰ ਨੂੰ ਫੜ ਲਿਆ ਮਦਾਰੀ ਪਾਲਿਆ ਗਲੂ ਚਿਰਸਾ ਉਹ ਇੱਕ ਮੁੱਠ ਛੋਲਿਆਂ ਦੀ ਫੜੀ ਹੋਈ ਬੰਦਰ ਨੇ ਹੁਣ ਮਦਾਰੀ ਕਹਿੰਦਾ ਪਾਓ ਏ ਪੈਰੀ ਬੰਦੇ ਬੰਦੇ ਦੇ ਪੈਰੀ ਪੈਂਦਾ ਫਿਰਦਾ ਨਹੀਂ ਤਾਂ ਸੁ ਵਿਚਾਰੇ ਨੂੰ ਕੀ ਦਰਸੀ ਕਿਸੇ ਦੇ ਪੈਰੀ ਪੈਣ ਮਦਾਰੀ ਆਖਦਾ ਵਿਖਾ ਓਏ ਆਪਣਾ ਪੇਟ ਅੱਖ ਮੈਂ ਭੁੱਖਾ ਲੰਮਾ ਪੈ ਜਾਂਦਾ ਜਿਹੜੀ ਤੇ ਹੱਥ ਰੱਖ ਕੇ ਵਿਖਾਉਂਦਾ ਮੈਂ ਭੁੱਖਾ ਕਿੰਨਾ ਲਾਚਾਰ ਹੋ ਗਿਆ ਕਿਤਨਾ ਆਤਰ ਹੋ ਗਿਆ ਇਹ ਬੰਦਰ ਮੁੱਠ ਛੋਲਿਆਂ ਦੀ ਛੱਡ ਨਾ ਸਕਿਆ ਆਖਿਆ ਓਹ ਇਨਸਾਨ ਤੂੰ ਵੀ ਅੰਮ੍ਰਿਤ ਵੇਲੇ ਸਨੀਂਦ ਨਿਕਾਰੀ ਨੂੰ ਨਹੀਂ ਛੱਡ ਸਕਿਆ ਤੇ ਤੇਰੇ ਬੰਨਣ ਦਾ ਕਾਰਨ ਬਣ ਜਾਏ ਤੂੰ ਸੋਦਰਵੇ ਲਈ ਆਪਣੀ ਕਿਸੇ ਹੱਥ ਦੇ ਕੰਮ ਨੂੰ ਤਿਆਗ ਨਹੀਂ ਸਕਿਆ ਇਹ ਬਰਤੂ ਨਰਕਾਂ ਦੀ ਭਾਈ ਆਪਣੇ ਗੱਲ ਵਿੱਚ ਪਾ ਲਈ ਇਹ ਸਾਹਿਬ ਮਸਾਲਾ ਦੇ ਦੇ ਪੈ ਸਮਝਾਂਦੇ ਹਨ ਜਿਉਂ ਮਰਕਟ ਮੁਸਤੀ ਅਨਾਜ ਕੀ ਮਰਕਟ ਵੰਦਰ ਨੂੰ ਆਖ ਦੇਕੀ ਮੁਸਤੀ ਅਨਾਜ ਕੀ ਇੱਕ ਮੁਠ ਛੋਲਿਆ ਅਨਾਜ ਦੀ ਲਈ ਹੱਥ ਪਸਾਰ ਛੂਤਨ ਕੋ ਸੰਸਾ ਪਰਿਓ ਮਨ ਬਉ ਰਾਰੇ ਤੇ ਫਿਰ ਕੀ ਹੋਇਆ ਕਿ ਨਾਚਿਓ ਕਰ ਗਰਬਾ ਨੱਚਦਾ ਫਿਰਦਾ ਇਥੇ ਹੀ ਵਸ ਨਹੀਂ ਸਹਿ ਬਾਖ ਜਨ ਕਦੇ ਤੋਤੇ ਨੂੰ ਵੇਖਿਆ ਜੇ ਫਸਦੇ ਆ ਨਲਕੀ ਤੇ ਅਨ ਬੈਠਾ ਤੋਤਾ ਥਨੇ ਸੀ ਥਾਲ ਪਾਣੀ ਦਾ ਉਹ ਨਲਕੀ ਘੁੰਮ ਗਈ ਤੇ ਉਲਟਾ ਹੋ ਗਿਆ ਜਿਸ ਵੇਲੇ ਪਾਣੀ ਤੇ ਨਜ਼ਰ ਪਈ ਤਾਂ ਸੋਚਦਾ ਜੇ ਮੈਂ ਨਲਕੀ ਛੱਡ ਦਿੱਤੀ ਇਸ ਪਾਣੀ ਚ ਡਿੱਗ ਪਾਂਗਾ ਉਹਨੂੰ ਇਹ ਚੇਤਾ ਹੀ ਭੁੱਲ ਗਿਆ ਕਿ ਮੈਨੂੰ ਤਾਂ ਵਾਹਿਰੂ ਨੇ ਖੰਭ ਦਿੱਤੇ ਮੈਂ ਤਾਂ ਉਹ ਡਾਰੀ ਲਾ ਸਕਦਾ ਹਾਂ ਪਰ ਐਸਾ ਅਗਿਆਨ ਹੋਇਆ ਜਿਵੇਂ ਸਾਨੂੰ ਹੁੰਦਾ ਵਈ ਜੇ ਕੰਮ ਨਾ ਕਰੀਏ ਖਾਈਏ ਕਿਥੋਂ ਤੇ ਉਹ ਕੰਮ ਫਿਰ ਨਿਤਨੇਮ ਵੇਲੇ ਵੀ ਨਹੀਂ ਛੱਡਦਾ ਨਿਤਨੇਮ ਦੇ ਸਮੇ ਵੀ ਕੰਮ ਨਹੀਂ ਤਿਆਗਦੇ ਇਸ ਅਗਿਆਨ ਪਿਛੇ ਵੀ ਖਾਵਾਂਗੇ ਕਿਥੋਂ ਇਹ ਚੇਤਾ ਹੀ ਭੁੱਲ ਗਿਆ ਵਾਹਿਰੂ ਦੇ ਵੇਗ ਨਾਨਕ ਚਿੰਤਾ ਮਤ ਕਰੋ ਤੇ ਯਾਦ ਹੀ ਭੁੱਲ ਸੇ ਬਾਗ ਦੇ ਨੇ ਜਿਉ ਨਲਨੀ ਸੁਵਟਾ ਗਹਿਓ ਸੁਵਟਾ ਤੋਂ ਤੈਨੂੰ ਆ ਕਦੇ ਜਿਉ ਨਲਨੀ ਨਲਕੀ ਸੁਵਟਾ ਗਹਿਓ ਪਰ ਲਿਆਨਾ ਤੋਂ ਤੇ ਨੇ ਨਲਕੀ ਤੋਤਾ ਨਲੀ ਨਾ ਛੱਡਈ ਆਪਣੀ ਹੱਥੀ ਫਾਥਾ ਚੀਕੇ ਆਪ ਉਸ ਨੂੰ ਫੜੀ ਬੈਠੇ ਛੱਡਦਾ ਨਹੀਂ ਤੇ ਨਾਲੇ ਪਿਆ ਚੀਕਦਾ ਹਾਏ ਮੈਂ ਫਸ ਗਿਆ ਕਿਸੇ ਫਸਾਇਆ ਨਹੀਂ ਅਜੇ ਵੀ ਆਜ਼ਾਦ ਹੈ ਇਹ ਛੱਡ ਦੇਵੇ ਨਲਕੀ ਤੇ ਉੱਡ ਜਾਏ ਉਡਾਰੀ ਲਾ ਜਾਏ ਪਰ ਐਡਾ ਅਗਿਆਨੀ ਹੋ ਗਿਆ ਐ ਐਸੇ ਪਰਮ ਵਿੱਚ ਪੈ ਗਿਆ ਇਤਨਾ ਡਰ ਗਿਆ ਕਿ ਸਮਝ ਰਹਿ ਜੀ ਮੈਂ ਨਲਕੀ ਛੱਡ ਦਿੱਤੀ ਖਬਰੇ ਇਸ ਪਾਣੀ ਵਿੱਚ ਡੁੱਬ ਜਾਵਾਂਗਾ ਅਸੀ ਤਾਂ ਸਵੇयां ਇਸ ਦੀ ਗੱਲ ਦੇ ਉੱਤੇ ਪਰ ਕੋਈ ਸਾਡੇ ਉੱਤੇ ਵੀ ਹੱਸ ਰਿਹਾ ਇਹ ਕਿਤਨੇ ਅਗਿਆਨੀ ਹਨ ਰੋਜ ਪੜ੍ਹਦੇ ਸੁਣਦੇ ਪਰ ਉਸੇ ਪਾਸੇ ਜਾ ਰਹੇ ਹਨ ਜਿਹੜਾ ਪਾਸਾ ਨਰਕਾਂ ਨੂੰ ਜਾਂਦਾ ਇਹੰਨ ਲੱਲਨੀ ਸ਼ੂਟਾ ਗਏ ਹੋ ਮਨ ਬੋਹ ਰਾਰੇ ਮਾਇਆ ਇਹੋ ਵਿਹਾਰ ਇਹ ਵਿਹਾਰ ਜੇ ਮਾਇਆ ਦਾ ਇਹਨੂੰ ਫੜ ਰੱਖੋ ਗੁੱਟ ਕੇ ਇਹਨੂੰ ਜਕੜ ਲੋ ਇਹਨੂੰ ਪਾਲੋ ਜੱਫੇ ਪਰ ਜਦੋਂ ਮਾਲ ਵੰਜਣ ਤੇ ਆਇਆ ਜਾਂਦਾ ਕਿਸੇ ਨਾਲ ਦਿੱਤਾ ਜਿੱਦਣ ਉਸਨੇ ਜਾਣ ਇਹਨੇ ਕੀ ਜਾਣੇ ਸਰੀਰ ਨਹੀਂ ਚੱਲੇ ਜਾਂਦਾ अनेक जतन कर कायागन चंदन मर्दन अंगा ये सड़ जाएगा जिन एडा प्यार करना है जिस पिछे तू नितम नहीं कर सकता इसकी मजबूरी तेन फुर्सत नहीं ਸੰਗਤ ਵਿੱਚ ਨਹੀਂ ਆ ਸਕਦਾ ਐਡਾ ਤਨ ਨਾਲ ਪਿਆਰ ਐਡਾ ਤਨ ਨਾਲ ਪਿਆਰ ਤਨ ধন ਦੇ ਪਿਆਰ ਵਿੱਚ ਲੱਗ ਗਿਆ ਮਨ ਦੇ ਆਖੇ ਸਹਿਬਾ ਦੇ ਨੋਏ ਸੁ ਮਨ ਨੂੰ ਸਮਝਾਓ ਕੋਈ ਜਾਣ ਕੇ ਭਾਈ રે ਇਸ ਮਨ ਨੂੰ ਸਮਝਾਏ ਇਸ ਮੂਰਖ ਮਨ ਸਮਝਾਏ ਆਖ ਕਿ ਤੜਾ ਮੂਰਖ ਮਨ ਨੂੰ ਕਿਤਨਾ ਕੁ ਸਮਝਾਈਏ ਕਿਤਨੀ ਵਾਰ ਆਖੀਏ ਭਈ ਗੰਢ ਪਾਲੇ ਕਿੜੀ ਕੇ ਗੁਰਮੁਖ ਹਰਗੁਣ ਗਾਇ ਗੁਰਮukh ਬਣ ਜਾ ਔਰ ਅੰਮ੍ਰਿਤ ਵੇਲੇ ਉਠ ਗੁਰੂ ਕੇ ਗੁਣ गा ਮੂਰਖ ਮਨ ਸਮਝਾਏ ਆਖੋਂ ਕੇ ਤੜਾ ਕੋਈ ਹੋਰ ਨਹੀਂ ਪਿਆ ਸਮਝਾਂਦਾ ਸਾਧ ਸੰਗਤ ਸਾਨੂੰ ਤਨ ਗੁਰੂ ਨਾਨਕ ਪਾਤਸ਼ਾਹ ਆਪੇ ਸਮਝਾਣ ਦੇ ਔਰ ਆਪ ਨੂੰ ਕੀ ਆਖਦੇ ਨੇ ਮੈਂ ਦਾਸ ਹਾਂ ਦਾਸ Swami ਬਣ ਕੇ ਕਿਸੇ ਹੰਕਾਰ ਵਿੱਚ ਨਹੀਂ ਆਖ ਰਹੇ ਦਾਸ ਬਣ ਕੇ ਨਿਮਰਤਾ ਭਾਵ ਵਿੱਚ ਕਹਿ ਰਹੀ ਹਨ ਕਿਉਂਕਿ ਫਰਮਾਨ ਦਰਗਾਹ ਦਾ ਹੈ ਨਾ ਆਪ ਵਿਚੋਲੇ ਹਨ ਵਿੱਚ ਖੜੇ ਹੁੰਦੇ ਹਨ ਸਾਨੂੰ ਪਹਿ ਸਮਝਾਂਦੇ ਨੇ ਦਰਗਾਹ ਦਾ ਹੁਕਮ ਪਹਿ ਸੁਣਾਉਂਦੇ ਹਨ ਤੇ ਪਹਿ ਆਖਦੇ ਹਨ ਨਾੰਨੇ ਤੋਖ